ਸਰ, ਮੈਂ ਪਟਿਆਲੇ ਤੋਂ ਹਾਂ ਤੇ ਮੈਂ ਕਵਲਪ੍ਰੀਤ ਕੌਰ ਮੇਰਾ ਨਾਮ ਹੈ। ਮੈਨੂੰ ਜਿਹੜੀ ਦਿੱਕਤ ਸੀ ਮੇਨ ਪਹਿਲਾਂ ਥਾਇਰਾਇਡ ਹੈ, ਬੀਪੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਸੀ, ਸਾਹ ਚੜ੍ਹਦਾ ਸੀ ਤੇ ਲੀਵਰ ਦੇ ਵਿੱਚ ਵੀ ਮੇਰੇ ਕਾਫੀ ਪ੍ਰੋਬਲਮ ਰਹੀ ਤੇ ਉਹਦੇ ਨਾਲ ਸੋਜਿਸ਼ ਜਿਹੜੀ ਸੀ ਉਹ ਰਹਿੰਦੀ ਸੀ ਬਾਡੀ 'ਤੇ। ਤੇ ਮਤਲਬ ਤੁਰਨ ਫਿਰਨ ਦੇ ਵਿੱਚ, ਪੌੜੀਆਂ ਚੜ੍ਹਨ ਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਸੀ। 500 ਮੀਟਰ ਤੱਕ ਤੁਰ ਕੇ ਵੀ ਸਾਹ ਚੜ੍ਹ ਜਾਂਦਾ ਸੀ ਤੇ ਆਪਣੇ ਆਪ ਨੂੰ ਸੁਸਤੀ ਬਹੁਤ ਫੀਲ ਹੁੰਦੀ ਸੀ, ਜਿਵੇਂ ਬਹੁਤ ਜ਼ਿਆਦਾ ਕੰਮ ਕਰ ਲਿਆ। ਕੰਮ ਕਰਨ ਦੇ ਵਿੱਚ ਦਿੱਕਤਾਂ ਆਉਂਦੀਆਂ ਸੀ, ਨਾੜਾਂ ਚੜ੍ਹਦੀਆਂ ਸੀ ਬਾਡੀ ਦੀਆਂ ਤੇ ਇਸ ਤੋਂ ਬਿਨਾਂ ਕਈ ਪੇਟ ਦੀਆਂ ਸਮੱਸਿਆਵਾਂ ਸੀ, ਗੈਸ, ਐਸਿਡਿਟੀ ਦੀ ਪ੍ਰੋਬਲਮ ਜਿਹੜੀ ਬਹੁਤ ਜ਼ਿਆਦਾ ਰਹਿੰਦੀ ਸੀ। ਉਸ ਤੋਂ ਬਿਨਾਂ ਪੇਟ ਟਾਈਟ ਰਹਿਣਾ, ਫੁੱਲਿਆ ਰਹਿਣਾ, ਸੋਜਿਸ਼ ਜਿਹੜੀ ਸੀ ਉਹ ਬਹੁਤ ਜ਼ਿਆਦਾ ਸੀ। ਬੋਡੀ ਸਰਵਿਸ ਲੈਣ ਤੋਂ ਘੱਟੋ ਘੱਟ 15 ਕੁ ਦਿਨਾਂ ਦੇ ਵਿੱਚ ਹੀ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ।
ਭੈਣ ਜੀ, ਜਿਵੇਂ ਤੁਸੀਂ ਪਹਿਲਾਂ ਕਿੰਨੀਆਂ ਕੁ ਦਵਾਈਆਂ, ਕਿੰਨੇ ਕੁ ਟਰਾਈ ਕੀਤਾ, ਕੀ ਕੀ ਕੀਤਾ ਤੁਸੀਂ ਨੇ?
ਮਾਈਗ੍ਰੇਨ ਦੀ ਦਵਾਈ ਮੈਨੂੰ ਲੈਣੀ ਪੈਂਦੀ ਸੀ ਜੀ, ਮਾਈਗ੍ਰੈਨ, ਬੀਪੀ ਦੀ ਪ੍ਰੋਬਲਮ ਜਿਹੜੀ ਪਿਛਲੇ ਹਾਂਜੀ।
ਮਤਲਬ ਡੇਲੀ? ਡੇਲੀ ਦਵਾਈ ਲੈਣੀ ਪੈਂਦੀ ਨਾ।
ਬੀਪੀ।
ਪਹਿਲਾਂ ਕਿੱਥੋਂ ਕਿੰਨੇ ਕੁ ਟਾਈਮ ਤੋਂ ਪ੍ਰੋਬਲਮਾਂ ਸੀ, ਕਿੰਨੀਆਂ ਕੁ ਦਵਾਈਆਂ ਖਾਧੀਆਂ?
ਮੈਂ ਬਹੁਤ ਦਵਾਈਆਂ ਖਾਧੀਆਂ ਜੀ। ਪਹਿਲਾਂ ਸਭ ਤੋਂ ਪਹਿਲਾਂ ਮੇਰੇ ਸਿਰ ਤੋਂ ਸ਼ੁਰੂ ਹੋਈ ਸੀ, ਮਾਈਗ੍ਰੇਨ ਦੀ ਪ੍ਰੋਬਲਮ ਹੋਈ, ਨਾਲ ਹੀ ਸਰਵਾਈਕਲ ਹੋ ਗਿਆ, ਉਹਦੀ ਮੇਰੇ ਲਗਾਤਾਰ ਦਵਾਈ ਚੱਲ ਰਹੀ ਸੀ। ਉਸ ਤੋਂ ਬਾਅਦ ਹੀ ਮੈਨੂੰ ਥਾਇਰਾਇਡ ਹੋ ਗਿਆ, ਫਿਰ ਉਹਦੇ ਨਾਲ ਹੀ ਲੀਵਰ ਦੀ ਪ੍ਰੋਬਲਮ ਹੋ ਗਈ ਤੇ ਪੇਟ ਦੀ ਪ੍ਰੋਬਲਮ ਜਿਹੜੀ ਲਗਾਤਾਰ ਸਮੱਸਿਆ ਸੀ ਉਹ ਕਈ ਸਾਲਾਂ ਤੋਂ ਸੀ। ਲਗਭਗ ਪਿਛਲੇ 2014 ਤੋਂ ਮੈਨੂੰ ਜਿਹੜੀ ਸਮੱਸਿਆ।